ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੈ ਜੀ? ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਗੜ੍ਹਸ਼ੰਕਰ ਤੋਂ ਹਿਮਾਚਲ ਨੂੰ ਜੀ। ਹਿਮਾਚਲ ਦੇ ਵਿੱਚ ਰੈਸਟੋਰੈਂਟ ਅਗਨੀ ਇਕੋ ਰੈਸਟੋਰੈਂਟ ਹੈ ਜੀ। ਅੱਜ ਤੁਹਾਨੂੰ ਉਹ ਦਿਖਾਲਾਂਗੇ ਜੀ ਆਪਣੀ ਵੀਡੀਓ ਦੇ ਵਿੱਚ। ਫੁੱਲ ਕਵਰਿੰਗ ਕਰਾਂਗੇ ਉਸ ਰੈਸਟੋਰੈਂਟ ਦੀ ਜੀ। ਇਹ ਜੋ ਰੈਸਟੋਰੈਂਟ ਹੈ ਜੀ, ਇਹ ਗੋਂਦਪੁਰ ਜੈਚੰਦ, ਤਹਿਸੀਲ ਹਰੋਲੀ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼ ਦਾ ਰੈਸਟੋਰੈਂਟ ਹੈ ਜੀ। ਬਹੁਤ ਹੀ ਸੋਹਣਾ ਰੈਸਟੋਰੈਂਟ ਹੈ ਜੀ ਤੇ ਅਸੀਂ ਅੱਜ ਤੁਹਾਨੂੰ ਇਸ ਦੇ ਪਹਾੜੀ ਏਰੀਏ ਦੇ ਖੂਬਸੂਰਤ ਦੇ ਨਜ਼ਾਰੇ ਦਿਖਾਲਾਂਗੇ ਜੀ। ਹੁਣ ਤੁਹਾਨੂੰ ਅਸੀਂ ਲੈ ਕੇ ਜਾ ਰਹੇ ਹਾਂ ਜੀ ਰੈਸਟੋਰੈਂਟ ਦੇ ਵੱਲੋਂ ਜੀ। ਤੁਸੀਂ ਇਹ ਦੇਖ ਸਕਦੇ ਹੋ ਰਸਤਾ ਬਹੁਤ ਹੀ ਸੋਹਣਾ ਪਹਾੜੀ ਏਰੀਏ ਦਾ ਜੀ।
ਅਗਨੀ ਇਕੋ ਰੈਸਟੋਰੈਂਟ। ਹੁਣ ਜਾ ਰਹੇ ਹਾਂ ਅਸੀਂ ਅਗਨੀ ਇਕੋ ਰੈਸਟੋਰੈਂਟ ਦੇ ਵਿੱਚ। ਠੀਕ ਹੈ ਜੀ।
ਲਓ ਜੀ, ਹੁਣ ਅਸੀਂ ਅਗਨੀ ਇਕੋ ਰੈਸਟੋਰੈਂਟ ਦੇ ਵਿੱਚ ਪਹੁੰਚ ਗਏ ਹਾਂ ਜੀ। ਰੈਸਟੋਰੈਂਟ ਦੇ ਵਿੱਚ ਰਿਸੈਪਸ਼ਨ ਹੈ, ਰੈਸਟੋਰੈਂਟ ਹੈ, ਕੈਫੇ ਹੈ, ਪੂਲ ਹੈ, ਕੋਟੇਜ ਹੈ, ਇਹ ਸਭ ਚੀਜ਼ਾਂ ਅਵੇਲੇਬਲ ਹੈ ਜੀ ਤੇ ਕਾਫੀ ਵਧੀਆ ਲੁੱਕ ਹੈ ਜੀ। ਦੇਖੋ, ਹੁਣ ਅਸੀਂ ਜਾ ਰਹੇ ਹਾਂ ਜੀ। ਇਹਦੇ ਉੱਪਰ ਵੀ ਪਾਰਕਿੰਗ ਹੈ ਜੀ, ਖੱਬੇ ਪਾਸੇ ਵੀ ਪਾਰਕਿੰਗ ਹੈ, ਕਾਫੀ ਬੜੀ ਪਾਰਕਿੰਗ ਹੈ, ਸੱਜੇ ਪਾਸੇ ਵੀ ਕਾਫੀ ਬੜੀ ਪਾਰਕਿੰਗ ਹੈ ਜੀ। ਲਓ ਜੀ, ਹੁਣ ਅਸੀਂ ਐਂਟਰੀ ਕਰਨ ਜਾ ਰਹੇ ਹਾਂ ਜੀ ਰੈਸਟੋਰੈਂਟ ਦੇ ਵਿੱਚ। ਬਾਕੀ ਹੁਣ ਤੁਹਾਨੂੰ ਦਿਖਾਲਦੇ ਹਾਂ ਜੀ ਰੈਸਟੋਰੈਂਟ ਦੀ ਪੂਰੀ ਲੁੱਕ ਜੀ।
ਲਓ ਜੀ, ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਰੈਸਟੋਰੈਂਟ ਦਾ ਹਾਲ, ਜਿੱਥੇ ਤੁਸੀਂ ਬ੍ਰੇਕਫਾਸਟ, ਲੰਚ ਤੇ ਡਿਨਰ ਵਗੈਰਾ ਬੜੇ ਆਰਾਮ ਦੇ ਨਾਲ ਬੈਠ ਕੇ ਕਰ ਸਕਦੇ ਹੋ। ਬਹੁਤ ਹੀ ਸੋਹਣਾ ਹਾਲ ਹੈ ਤੇ ਤੁਸੀਂ ਦੇਖੋ ਕਿੰਨੀ ਸੋਹਣੀ ਲੁੱਕ ਹੈ ਜੀ ਹਾਲ ਦੀ।
ਕਾਫੀ ਸੋਹਣਾ ਹੈ, ਲਗਜ਼ਰੀ। ਪੂਲ ਵੀ ਹੈ ਜੀ ਵਿੱਚ, ਪੂਲ ਵੀ ਹੈ ਰੈਸਟੋਰੈਂਟ ਦਾ ਕਾਫੀ ਵਧੀਆ। ਪਹਾੜਾਂ ਦੇ ਵਿੱਚ ਰੈਸਟੋਰੈਂਟ ਵਿੱਚ ਪੂਲ ਜੀ। ਪੂਲ ਦੇਖੋ ਕਿੰਨਾ ਸੋਹਣਾ ਪੂਲ ਹੈ। ਦੇਖੋ ਪੂਲ, ਬਹੁਤ ਹੀ ਸੋਹਣਾ ਰੈਸਟੋਰੈਂਟ। ਦੇਖੋ ਪੂਲ, ਕਾਫੀ ਸੋਹਣਾ ਰੈਸਟੋਰੈਂਟ ਹੈ, ਬਹੁਤ ਹੀ ਸੋਹਣਾ ਸੀਟਿੰਗ ਲਈ। ਦੇਖੋ ਕਿੰਨਾ ਸੋਹਣਾ, ਬਹੁਤ ਹੀ ਵਧੀਆ ਸੀਟਿੰਗ ਵਾਸਤੇ। ਦੇਖੋ ਪਹਾੜਾਂ ਦੇ ਵਿੱਚ ਰੈਸਟੋਰੈਂਟ, ਬਹੁਤ ਹੀ ਸੋਹਣਾ ਰੈਸਟੋਰੈਂਟ, ਸੀਟਿੰਗ ਲਈ ਬਹੁਤ ਸੋਹਣੀ ਜਗ੍ਹਾ ਹੈ ਜੀ। ਇੰਟੀਮੇਟ ਡਾਈਨਿੰਗ ਏਰੀਆ ਬਹੁਤ ਹੀ ਸੋਹਣਾ ਜੀ।
ਕਿਚਨ ਹੈ, ਗਾਰਡਨ ਹੈ ਇਹਦੇ ਵਿੱਚ ਬਹੁਤ ਸੋਹਣਾ। ਆ ਦੇਖੋ ਕਿੰਨਾ ਸੋਹਣਾ ਵਿਊ ਹੈ ਜੀ, ਬਹੁਤ ਸੋਹਣਾ ਵਿਊ। ਆ ਰੈਸਟਿੰਗ ਏਰੀਆ ਜੀ, ਰੂਮ ਵਗੈਰਾ ਜੀ, ਫੈਮਿਲੀ ਦੇ ਨਾਲ ਜਿੱਦਾਂ ਬੰਦਾ ਆਉਂਦਾ ਜੀ, ਰੂਮ ਹੈ ਜੀ ਬਹੁਤ ਹੀ ਸੋਹਣਾ। ਦੇਖੋ ਕਿੰਨਾ ਸੋਹਣਾ, ਕਿੰਨਾ ਵਧੀਆ ਬਣਾਇਆ ਹੋਇਆ ਜੀ। ਦੇਖੋ ਤਾਂ ਲਗਜ਼ਰੀ ਹੈ ਸਾਰਾ, ਲਗਜ਼ਰੀ, ਸਭ ਚੀਜ਼ ਲਗਜ਼ਰੀ। ਵਾਟਰ ਦਾ ਬਹੁਤ ਵਧੀਆ ਸਬੰਧ ਪ੍ਰਬੰਧ ਕੀਤਾ ਹੋਇਆ ਜੀ। ਦੇਖੋ ਕਿੰਨਾ ਸੋਹਣਾ ਲਗਜ਼ਰੀ ਰੂਮ। ਦੇਖੋ ਬਾਥਰੂਮ ਵੀ ਬਹੁਤ ਸੋਹਣਾ, ਨਾਲ ਅਟੈਚਮੈਂਟ, ਬਹੁਤ ਸੋਹਣੇ ਰੂਮ। ਆ ਦੇਖੋ ਸਾਈਡ ਵਿਊ ਦੇਖਣ ਵਾਸਤੇ ਪਹਾੜੀ ਦਾ ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ। ਆ ਸੀਟਿੰਗ ਵਾਸਤੇ ਤੁਸੀਂ ਸੀਟਿੰਗ ਕਰ ਸਕਦੇ ਇਹਦੇ ਉੱਪਰ। ਲੁੱਕ ਦੇਖੋ ਕਿੰਨੀ ਸੋਹਣੀ। ਜਿੱਦਾਂ ਅਸੀਂ ਫੈਮਿਲੀ ਦੇ ਨਾਲ ਜਾਂ ਆਪਣੇ ਫਰੈਂਡ ਸਰਕਲ ਦੇ ਨਾਲ ਆਊਟਿੰਗ ਲਈ ਆਉਂਦੇ ਹਾਂ, ਉਹਦੇ ਲਈ ਬਹੁਤ ਵਧੀਆ ਸ਼ਾਂਤ ਇਲਾਕਾ ਜੀ, ਬਹੁਤ ਹੀ ਸੋਹਣਾ ਇਲਾਕਾ। ਦੇਖੋ ਕਿੰਨਾ ਸੋਹਣਾ, ਵਿਦ ਏਸੀ, ਵਿਦ ਰੂਮ, ਨਾਲ ਸਿਟਿੰਗ ਵਾਸਤੇ ਬਹੁਤ ਸੋਹਣਾ ਜੁਗਾੜ ਬਣਾਇਆ ਹੋਇਆ। ਦੇਖੋ ਪਹਾੜੀ ਏਰੀਏ ਦੇ ਵਿੱਚ ਕਿੰਨਾ ਸੋਹਣਾ ਵਿਊ, ਵਿਊ ਵੀ ਬਹੁਤ ਸੋਹਣਾ ਹੈ। ਦੇਖੋ ਕਿੰਨਾ ਸੋਹਣਾ ਵਿਊ। ਦੇਖੋ ਤਾਂ ਕਾਫੀ ਰੂਮ ਹੈ ਜੀ ਵਿੱਚ, ਇਹਦੇ ਥੱਲੇ ਨੂੰ ਚੱਲ ਜਾਂਦਾ ਜੀ। ਬਹੁਤ ਹੀ ਸੋਹਣਾ ਰੂਮ।
ਬਾਥਰੂਮ ਬਹੁਤ ਸੋਹਣੇ। ਕਾਫੀ ਵਧੀਆ ਥੱਲੇ ਜਾਣ ਨੂੰ ਸਟੈਪ ਬਣਾਏ ਹੋਏ ਆ ਜੀ। ਬਹੁਤ ਹੀ ਸੋਹਣਾ ਹੋਟਲ, ਸੀਟਿੰਗ ਬਹੁਤ ਸੋਹਣੀ ਹੈ ਬੈਠਣ ਉੱਠਣ ਨੂੰ। ਦੇਖੋ ਥੱਲੇ ਨੂੰ ਸਟੈਪ।
ਰੈਸਟੋਰੈਂਟ ਦੇ ਵਿੱਚ ਭੋਲੇ ਸ਼ੰਕਰ ਜੀ ਦਾ ਮੰਦਿਰ ਬਹੁਤ ਹੀ ਸੋਹਣਾ ਬਣਾਇਆ ਗਿਆ ਹੋਇਆ ਜੀ। ਲਓ ਜੀ, ਹੁਣ ਤੁਹਾਨੂੰ ਅਸੀਂ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਾਣੇ ਆ ਜੀ। ਬਹੁਤ ਹੀ ਸੋਹਣਾ ਉਪਰਾਲਾ ਐਮ ਡੀ ਸਾਹਿਬ ਵੱਲੋਂ ਮੰਦਿਰ ਬਣਾ ਕੇ ਕੀਤਾ ਗਿਆ ਜੀ। ਲਓ ਜੀ, ਦਰਸ਼ਨ ਕਰੋ ਜੀ ਭੋਲੇ ਸ਼ੰਕਰ ਜੀ ਦੇ। ਰੈਸਟੋਰੈਂਟ ਦੇ ਵਿੱਚ ਸਾਨੂੰ ਰੈਸਟੋਰੈਂਟ ਦੇ ਐਮ ਡੀ ਸਾਹਿਬ ਨਾਲ ਵੀ ਮਿਲਣ ਦਾ ਮੌਕਾ ਮਿਲਿਆ ਅਤੇ ਸਾਡੀ ਕਾਫੀ ਦੇਰ ਗੱਲਬਾਤ ਹੋਈ ਉਹਨਾਂ ਨਾਲ ਅਤੇ ਸਾਨੂੰ ਬਹੁਤ ਹੀ ਪਿਆਰਾ ਨੇਚਰ ਲੱਗਿਆ ਉਹਨਾਂ ਦਾ। ਅਤੇ ਜਿੰਨੇ ਵੀ ਉਹਨਾਂ ਦੇ ਸ਼ੈਫ ਹੈ, ਸਟਾਫ ਹੈ, ਉਹ ਸਾਰਾ ਇੱਕ ਨੰਬਰ ਹੈ ਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਜਦ ਵੀ ਤੁਸੀਂ ਕਿਸੇ ਨੇ ਆਉਣਾ ਹੈ ਜੀ, ਬੇਝਿਜਕ ਹੋ ਕੇ ਇਸ ਰੈਸਟੋਰੈਂਟ ਦੇ ਵਿੱਚ ਆਓ ਅਤੇ ਤੁਹਾਨੂੰ ਟੇਸਟ ਵੀ ਮਿਲੂਗਾ ਅਤੇ ਤੁਹਾਨੂੰ ਨੇਚਰ ਨਾਲ ਜੁੜਨੇ ਦਾ ਮੌਕਾ ਵੀ ਮਿਲੂਗਾ ਜੀ। ਹਰੇਕ ਚੀਜ਼ ਇਸ ਰੈਸਟੋਰੈਂਟ ਦੇ ਵਿੱਚ ਉਪਲਬਧ ਹੈ ਜੀ। ਤੁਹਾਨੂੰ ਹਰੇਕ ਚੀਜ਼ ਦੇਖਣ ਨੂੰ ਮਿਲੂਗੀ, ਤੁਹਾਨੂੰ ਸਭ ਚੀਜ਼ ਸਿੱਖਣ ਨੂੰ ਮਿਲੂਗੀ। ਬਹੁਤ ਕੁਛ ਦੇਖਣ ਨੂੰ ਹੈ, ਬਹੁਤ ਕੁਛ ਸਿੱਖਣ ਨੂੰ ਹੈ ਜੀ। ਜਿਹੜੇ ਸ਼ਹਿਰਾਂ ਦੇ ਵਿੱਚੋਂ ਪੰਛੀ ਅਲੋਪ ਹੋ ਗਏ ਨੇ ਜੀ, ਉਹਨਾਂ ਦੀਆਂ ਆਵਾਜ਼ਾਂ ਅਤੇ ਉਹ ਸਾਨੂੰ ਇੱਥੇ ਦੇਖਣ ਨੂੰ ਵੀ ਮਿਲਣਗੇ ਜੀ।
ਸਪਾ, ਸਪਾ ਵਾਸਤੇ ਬਹੁਤ ਵਧੀਆ ਬਾਹਰਲੀ ਟੈਕਨੀਕ। ਬਹੁਤ ਹੀ ਸੋਹਣਾ ਆ ਯੋਗਾ ਕਰਨੇ ਵਾਸਤੇ, ਇੱਥੇ ਯੋਗਾ ਕਰੋ।
ਕਾਫੀ ਸੋਹਣਾ ਯੋਗੇ ਵਾਸਤੇ ਹੈ ਜੀ। ਇੱਥੇ ਯੋਗਾ ਕਰੋ ਜੀ। ਥੱਲੇ ਕੱਚਾ, ਦੇਖੋ ਕਿੰਨਾ ਸੋਹਣਾ ਜੀ, ਬਹੁਤ ਸੋਹਣੀ ਲੁੱਕ ਹੈ ਜੀ। ਦੇਖੋ ਏਰੀਏ ਦੇ ਵਿੱਚ ਬਹੁਤ ਹੀ ਆਨੰਦ ਆ ਰਿਹਾ ਜੀ। ਬਹੁਤ ਹੀ ਸੋਹਣੀ ਲੁੱਕ, ਬਹੁਤ ਸ਼ਾਂਤ ਇਲਾਕਾ ਜੀ, ਬਹੁਤ ਸੋਹਣੀ ਲੁੱਕ ਹੈ ਜੀ, ਬਹੁਤ ਸ਼ਾਂਤ ਇਲਾਕਾ, ਕਿੰਨੀ ਸੋਹਣੀ ਲੁੱਕ ਹੈ ਜੀ। ਦੇਖੋ ਪਹਾੜੀ ਏਰੀਏ ਦੇ ਵਿੱਚ ਕਿੰਨੀ ਸੋਹਣੀ ਹਵਾ, ਫਰੈਸ਼, ਇਕਾਂਤ, ਬਹੁਤ ਸੋਹਣਾ ਇਕਾਂਤ। ਬੰਦੇ ਨੇ, ਜਿਸ ਬੰਦੇ ਨੇ ਸ਼ਹਿਰ ਦੀ ਦੁਨੀਆ ਤੋਂ ਆਉਣਾ ਹੋਵੇ ਇਕਾਂਤ ਵਿੱਚ, ਉਹ ਇੱਥੇ ਆ ਸਕਦਾ ਜੀ। ਸਟੀਮ ਬਾਥ ਵੀ ਹੈ ਜੀ, ਸਪਾ ਵੀ ਹੈ ਜੀ, ਸਭ ਚੀਜ਼ ਅਵੇਲੇਬਲ ਹੈ ਜੀ। ਬਹੁਤ ਹੀ ਸੋਹਣਾ, ਦੇਖੋ ਕਿੰਨਾ ਸੋਹਣਾ ਵਿਊ ਹੈ ਜੀ। ਹਰੇਕ ਤਰੀਕੇ ਦਾ ਤੁਹਾਨੂੰ ਇੱਥੇ ਦਰਖਤ ਦੇਖਣ ਨੂੰ ਮਿਲ ਰਿਹਾ ਜੀ। ਬਹੁਤ ਹੀ ਸੋਹਣਾ, ਬਹੁਤ ਸੋਹਣਾ ਜੀ। ਦੇਖੋ ਕਿੰਨਾ ਸੋਹਣਾ ਜੀ। ਆ ਜੋ ਤੁਸੀਂ ਅੱਗੇ ਦੇਖ ਰਹੇ ਹੋ, ਇਹ ਹੈ ਜੀ ਸਟੀਮ ਬਾਥ। ਇਹਦੇ ਵਿੱਚ ਆ ਆ ਹੈ ਜੀ ਸਟੀਮ ਬਾਥ। ਆ ਦੇਖੋ, ਸਟੀਮ ਬਾਥ ਦੇ ਵਿੱਚ ਬੰਦੇ ਬਹਿ ਜਾਂਦੇ ਆ ਜੀ। ਆ ਕੋਲਿਆਂ ਦੀ ਗਰਮੀ ਦੇ ਨਾਲ ਸਟੀਮ ਪੈਦਾ ਹੋ ਜਾਂਦੀ ਹੈ ਜੀ। ਵਿੱਚ ਪਾਣੀ ਅਵੇਲੇਬਲ ਹੈ, ਇੱਥੇ ਬੰਦਾ ਸਟੀਮ ਬਾਥ ਲੈ ਸਕਦਾ ਜੀ। ਬਹੁਤ ਹੀ ਸੋਹਣਾ।